ਇੱਕ ਹਾਦਸਾ ਵਾਪਰਿਆ ਹੈ, ਦੋ ਗੱਡੀਆਂ ਦੀ ਆਪਸ ਦੇ ਵਿੱਚ ਟੱਕਰ ਹੋਈ ਹੈ। ਜੀ ਹਾਂ, ਦੱਸਦੇ ਕਿ ਇਹ ਰੁਕੰਬਾਊ ਹਾਦਸਾ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ ludhiana ਤੋਂ, ਜਿੱਥੇ ਕਿ ਫਿਰੋਜ਼ਪੁਰ ਰੋਡ ਨੈਸ਼ਨਲ ਹਾਈਵੇ ਤੇ ਇਹ ਭਿਆਨਕ ਹਾਦਸਾ ਵਾਪਰ ਜਾਂਦਾ ਹੈ। ਇੱਥੇ ਦੋ ਗੱਡੀਆਂ ਦੀ ਆਪਸ ਦੇ ਵਿੱਚ ਟੱਕਰ ਹੋਈ ਹੈ, ਜਿਸ ਤੋਂ ਬਾਅਦ ਗੱਡੀਆਂ ਦੇ ਪਰਖੱਚੇ ਉੱਡ ਚੁੱਕੇ ਨੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਅ, ਕਿੰਨੀਆਂ ਕੁ ਭਿਆਨਕ ਇਹ ਤਸਵੀਰਾਂ ਨੇ। ਅੰਦਾਜ਼ਾ ਇਹਨਾਂ ਤਸਵੀਰਾਂ ਨੂੰ ਵੇਖ ਕੇ ਲਗਾਇਆ ਜਾ ਸਕਦਾ ਹੈ ਕਿ ਅ, ਕਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ ਹੋਵੇਗਾ ਕਿ ਇਹਨਾਂ ਦੋਵਾਂ ਗੱਡੀਆਂ ਦੇ ਪਰਖੱਚੇ ਹੀ ਉੱਡ ਗਏ। ਤਾਂ ਇੱਥੇ ਕਰੇਟਾ ਗੱਡੀ ਦੀ ਸਵਿਫਟ ਦੇ ਨਾਲ ਟੱਕਰ ਹੁੰਦੀ ਹੈ। ਹਾਲਾਂਕਿ ਇਹ ਟੱਕਰ ਕਿਵੇਂ ਹੋਈ, ਇਸ ਪਿੱਛੇ ਕੀ ਕਾਰਨ ਰਿਹਾ, ਅ, ਕਿਉਂ ਇਹ ਹਾਦਸਾ ਵਾਪਰਿਆ, ਫਿਲਹਾਲ ਉਸ ਨੂੰ ਲੈ ਕੇ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ। ਲੇਕਿਨ ਦੱਸਦੇ ਕਿ ਇਸ ਹਾਦਸੇ ਦੇ ਵਿੱਚ ਇੱਕ ਡਾਕਟਰ ਦੀ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਤਾਂ ਅ, ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ, ਦੱਸਿਆ ਜਾ ਰਿਹਾ ਕਿ ਇਹ ਡਾਕਟਰ ਚੰਡੀਗੜ੍ਹ ਤੋਂ ਜਗਰਾਉਂ ਵਾਲੇ ਪਾਸੇ ਨੂੰ ਜਾ ਰਿਹਾ ਸੀਗਾ। ਇਸੇ ਦੌਰਾਨ ਇਸ ਦੀ ਗੱਡੀ ਕਰੇਟਾ ਜੋ ਹੈ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ ਤੇ ਇੱਥੇ ਸਵਿਫਟ ਗੱਡੀ ਦੇ ਨਾਲ ਟਕਰਾ ਜਾਂਦੀ ਹੈ। ਅ, ਸੋ ਤਸਵੀਰਾਂ ਜੋ ਹੈ ਉਹ ਤੁਸੀਂ ਵੇਖ ਸਕਦੇ ਹੋ, ludhiana ਸ਼ਹਿਰ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਅ, ਜੋ ਗੱਡੀ ਹੈ ਉਹ ਬਿਲਕੁਲ ਨੁਕਸਾਨੀ ਗਈ ਹੈ, ਪਰਖੱਚੇ ਗੱਡੀ ਦੇ ਉੱਡ ਚੁੱਕੇ ਨੇ, ਬਿਲਕੁਲ ਹੀ ਗੱਡੀ ਅ, ਜਿਹੜੀ ਹੈ ਚਕਨਾ ਚੂਰ ਹੋ ਚੁੱਕੀ ਹੈ ਤੇ ਦੂਸਰੇ ਪਾਸੇ ਅ, ਸਵਿਫਟ ਗੱਡੀ ਨੂੰ ਵੀ ਕਾਫੀ ਨੁਕਸਾਨ ਪੁੱਜਿਆ ਦੱਸਿਆ ਜਾ ਰਿਹਾ ਹੈ। ਅ, ਦੱਸਦੇ ਕਿ ਕਰੇਟਾ ਗੱਡੀ ਦੇ ਵਿੱਚ ਇਹ ਡਾਕਟਰ ਸਵਾਰ ਸੀ, ਜਿਸ ਦੀ ਮੌਤ ਹੋ ਗਈ ਹੈ ਤੇ ਦੂਸਰੀ ਗੱਡੀ ਦੇ ਵਿੱਚ ਇੱਕ ਅ, ਪਰਿਵਾਰ ਸਵਾਰ ਸੀਗਾ। ਹਾਲਾਂਕਿ ਉਹਨਾਂ ਦੀ ਅ, ਕੋਈ ਵੀ ਜਾਨੀ ਨੁਕਸਾਨ ਹੋਣ ਦੀ ਖਬਰ ਨਹੀਂ ਹੈ, ਲੇਕਿਨ ਅ, ਉਹਨਾਂ ਦੀ ਗੱਡੀ ਦਾ ਵੀ ਜੋ ਹੈ ਇੱਥੇ ਨੁਕਸਾਨ ਹੋਣ ਦੀ ਖਬਰ ਅ, ਸਾਹਮਣੇ ਆ ਰਹੀ ਹੈ। ਸੋ ਦੱਸਦੇ ਕਿ ਅਮ, ਇੱਕ ਡਾਕਟਰ ਦੀ ਜੋ ਹੈ ਇਸ ਪੂਰੇ ਹਾਦਸੇ ਦੇ ਵਿੱਚ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਗਗਨਦੀਪ ਸਿੰਘ ਵਜੋਂ ਉਸ ਦੀ ਪਛਾਣ ਹੋਈ ਹੈ ਤੇ ਹੁਣ ਪੁਲਿਸ ਦੇ ਵੱਲੋਂ ਵੀ ਜੋ ਹੈ ਅ, ਜਾਂਚ ਪੜਤਾਲ ਕੀਤੀ ਜਾ ਰਹੀ ਹੈ ਕਿ ਇਹ ਹਾਦਸਾ ਕਿਵੇਂ ਵਾਪਰਿਆ, ਅ, ਟੱਕਰ ਦਾ ਕੀ ਕਾਰਨ ਸੀਗਾ, ਤਾਂ ਉਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਵੀ ਜਾਂਚ ਪੜਤਾਲ ਅ, ਸ਼ੁਰੂ ਕਰ ਦਿੱਤੀ ਗਈ ਹੈ। ਸੋ ਕੀ ਕੁਝ ਬਿਆਨ ਜੋ ਹੈ ਅ, ਪੁਲਿਸ ਦੇ ਵੱਲੋਂ ਦਿੱਤੇ ਗਏ ਨੇ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਹਾਂਜੀ, ਇਸ ਮਾਰਨਿੰਗ ਸਵਾ ਕੁ ਨੌ ਵਜੇ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਐਕਸੀਡੈਂਟ ਸੰਬੰਧੀ, ਜਿਹਦੇ ਵਿੱਚ ਅ, ਗਗਨਦੀਪ ਸਿੰਘ ਜਿਨ੍ਹਾਂ ਦਾ ਨਾਮ ਹੈਗਾ, ਉਹਨਾਂ ਦੀ ਡੈਥ ਹੋਈ ਹੈ ਮਾਰਨਿੰਗ।
ਇਹ ਕਿਹੜੀ ਜਗ੍ਹਾ ਤੇ ਐਕਸੀਡੈਂਟ ਹੋਇਆ, ਕਿੱਥੋਂ ਆ ਰਹੇ ਸੀ, ਅਹ ਕਿਹੜੀ ਗੱਡੀ ਦੇ ਨਾਲ ਐਕਸੀਡੈਂਟ ਹੋਇਆ?
ਇਹ ਵੇਰਕਾ ਕੱਟ ਤੋਂ ਥੋੜ੍ਹਾ ਅੱਗੇ ਫਲਾਈਓਵਰ ਦੇ ਉੱਪਰ ਐਕਸੀਡੈਂਟ ਹੋਇਆ ਜੀ, ਗੱਡੀ ਪਲਟ ਕੇ ਅ, ਮਤਲਬ ਉਹਨਾਂ ਦਾ ਡੈਥ ਹੋ ਗਈ ਜੀ ਮੌਕੇ ਤੇ।
ਕਿੰਨੀਆਂ ਗੱਡੀਆਂ ਦੀ ਟੱਕਰ ਹੋਈ ਹੈ ਜੀ?
ਫਿਲਹਾਲ ਜਿੰਨਾ ਕੁ ਅਸੀਂ ਚੈੱਕ ਕਰ ਪਾਏ ਆ, ਦੋ ਗੱਡੀਆਂ ਉੱਥੇ ਮੌਕੇ ਤੇ ਸੀਗੀਆਂ। ਗੱਡੀ ਕਿਹਦੇ ਨਾਲ ਹਿੱਟ ਹੋਈ ਆ ਜਾਂ ਉਹਦੇ ਬੇਸਿਕ ਰੀਜ਼ਨ ਜੋ ਕਾਰਨ ਸੀਗੇ, ਹਜੇ ਤੱਕ ਕਲੀਅਰ ਹੋ ਨਹੀਂ ਪਾਏ ਸਾਨੂੰ। ਅਸੀਂ ਚੈੱਕ ਕਰ ਰਹੇ ਹਾਂ, ਵੈਰੀਫਾਈ ਕਰ ਰਹੇ ਹਾਂ।
ਗੱਡੀ ਵਿੱਚ ਇਕੱਲੇ ਸੀਗੇ ਜੀ ਡਾਕਟਰ ਸਾਹਿਬ?
ਹਾਂਜੀ, ਉਹ ਗੱਡੀ 'ਚ ਇਕੱਲੇ ਹੀ ਸੀਗੇ।
ਮੈਮ, ਜਿਹੜੀ ਦੂਜੀ ਗੱਡੀ ਹੈ ਉਹਦੇ 'ਚ ਕੌਣ ਸੀਗੇ? ਉਹਨਾਂ ਦੇ ਵੀ ਸੱਟਾਂ ਲੱਗੀਆਂ?
ਤਾਂ ਦੂਸਰੀ ਗੱਡੀ ਦੇ ਵਿੱਚ ਇੱਕ ਫੈਮਿਲੀ ਸੀਗੀ, ਉਹਨਾਂ ਦਾ ਵੈਸੇ ਤਾਂ ਜਾਨੀ ਨੁਕਸਾਨ ਨਹੀਂ ਹੋਇਆ, ਗੱਡੀ ਹਿੱਟ ਹੋਈ ਹੈ, ਗੱਡੀ ਥੋੜਾ ਡੈਮੇਜ ਹੈ ਉਹਦਾ, ਬਟ ਉਹ ਬਚਾ ਰਹਿ ਗਿਆ ਜੀ ਉਹਨਾਂ ਦਾ।
ਤੇ ਜਿਹੜੇ ਡਾਕਟਰ ਹੈ ਉਹ ਕਿਹੜੀ ਕਾਰ ਦੇ ਵਿੱਚ ਸੀਗੇ ਤੇ ਕਿੱਥੋਂ ਆ ਰਹੇ ਸੀ, ਕਿੱਥੇ ਜਾਣਾ ਸੀ ਉਹਨਾਂ ਨੇ?
ਕਿਹੜਾ ਸੀ ਕਾਰ?
ਕਰੇਟਾ ਗੱਡੀ ਪੀਵੀ।
ਇਹ ਕਰੇਟਾ ਗੱਡੀ 'ਚ ਸੀਗੇ ਜੀ।
ਜੀ, ਤੇ ਮੈਮ ਆ ਕਿੱਥੋਂ ਰਹੇ ਸੀ, ਇਹਨਾਂ ਨੇ ਜਾਣਾ ਕਿੱਥੇ ਸੀ?
ਗੁਰਦਾਸਪੁਰ।
ਇਹ ਇਹਨਾਂ ਦਾ ਚੰਡੀਗੜ੍ਹ ਰੋਡ ਇਹਨਾਂ ਦਾ ਘਰ ਹੈ ਜੀ, ਜੋ ਸਾਨੂੰ ਪਤਾ ਲੱਗਾ ਫਿਲਹਾਲ ਚੰਡੀਗੜ੍ਹ ਤੋਂ ਇਹ ਜਗਰਾਉਂ ਜਾ ਰਹੇ ਸੀਗੇ।
ਜੀ। ਅੱਛਾ, ਅਹ, ਜਗ।